ਕਰੋ ਜੀ ਰਸਨਾ ਪਵਿੱਤਰ ਆਖੋ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਗੁਰੂ ਪਿਆਰਿਓ ਆਪ ਜੀ ਦੇ ਆਪਣੇ ਚੈਨਲ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ ਕਹਿੰਦੇ ਨੇ ਕਿ ਬਹੁਤ ਸਿੱਧਾ ਸਾਦਾ ਹੋਣਾ ਵੀ ਠੀਕ ਨਹੀਂ ਹੁੰਦਾ ਕਿਉਂਕਿ ਸਿੱਧੇ ਰੁੱਖਾਂ ਨੂੰ ਅਕਸਰ ਹੀ ਕੱਟ ਦਿੱਤਾ ਜਾਂਦਾ ਹੈ ਕੱਪੜਿਆਂ ਦੀ ਮੈਚਿੰਗ ਕਰਕੇ ਸਿਰਫ ਸਰੀਰ ਸੋਹਣਾ ਦਿਖਦਾ ਹੈ ਜੇਕਰ ਅਸੀਂ ਰਿਸ਼ਤਿਆਂ ਦੇ ਹਾਲਾਤਾਂ ਵਿੱਚ ਮੈਚਿੰਗ ਕਰ ਲਈਏ ਤਾਂ ਪੂਰਾ ਜੀਵਨ ਸੋਹਣਾ ਹੋ ਜਾਵੇਗਾ ਜੇਕਰ ਪਿੱਠੇ ਪਿੱਛੇ ਤੁਹਾਡੀ ਕੋਈ ਗੱਲ ਕਰਦਾ ਹੈ ਤਾਂ ਬਹੁਤਾ ਘਬਰਾਉਣ ਦੀ ਲੋੜ ਨਹੀਂ ਕਿਉਂਕਿ ਗੱਲ ਵੀ ਉਹਨਾਂ ਦੀ ਹੁੰਦੀ ਹੈ ਜਿੰਨਾ ਵਿੱਚ ਕੋਈ ਗੱਲ ਹੁੰਦੀ ਹੈ ਕਿਸੇ ਦੀ ਗਰੀਬੀ ਦੇਖ ਕੇ ਰਿਸ਼ਤੇ ਨਹੀਂ ਤੋੜਨਾ ਚਾਹੀਦਾ ਕਿਉਂਕਿ ਜੋ ਮਾਨ ਸਨਮਾਨ ਗਰੀਬ ਦੇ ਘਰ ਮਿਲਦਾ ਹੈ ਉਹ ਕਿਸੇ ਅਮੀਰ ਦੇ ਘਰ ਵਿੱਚ ਲੱਭਿਆ ਨਹੀਂ ਥਿਆਉਂਦਾ ਖੁਸ਼ੀ ਨਾਲ ਸੰਤੁਸ਼ਟੀ ਮਿਲਦੀ ਹੈ ਤੇ ਸੰਤੁਸ਼ਟੀ ਨਾਲ ਖੁਸ਼ੀ ਪਰ ਦੋਨਾਂ ਵਿੱਚ ਫਰਕ ਬਹੁਤ ਵੱਡਾ ਹੈ ਖੁਸ਼ੀ ਬਸ ਥੋੜੇ ਸਮੇਂ ਲਈ ਸੰਤੁਸ਼ਟੀ ਦਿੰਦੀ ਹੈ ਪਰ ਸੰਤੁਸ਼ਟੀ ਨਾਲ ਖੁਸ਼ੀ ਦੀ ਖੁਮਾਰੀ ਹਮੇਸ਼ਾ ਬਣੀ ਰਹਿੰਦੀ ਹੈ ਸਚਾਈ ਦੇ ਰਾਹ ਤੇ ਚੱਲਣਾ ਫਾਇਦੇ ਦੀ ਗੱਲ ਹੁੰਦੀ ਹੈ ਕਿਉਂਕਿ ਉੱਥੇ ਭੀੜ ਬਹੁਤ ਘੱਟ ਹੁੰਦੀ ਹੈ ਧੁੰਦ ਤੋਂ ਵੀ ਕਾਫੀ ਵਧੀਆ ਗੱਲ ਸਿੱਖਣ ਨੂੰ ਮਿਲਦੀ ਹੈ ਕਿ ਜਦੋਂ ਦੂਰ ਤੱਕ ਸਾਫ਼ ਦਿਖਾਈ ਨਾ ਦੇਵੇ ਤਾਂ ਦੂਰ ਤੱਕ ਦੇਖਣਾ ਵਿਅਰਥ ਹੈ ਬਸ ਇੱਕ ਇੱਕ ਕਦਮ ਚੱਲਦੇ ਜਾਓ ਰਸਤਾ ਖੁਦ ਬਖੁਦ ਬਣਦਾ ਜਾਵੇਗਾ ਮਨੁੱਖ ਦੇ ਦੁਖੀ ਰਹਿਣ ਦੇ ਦੋ ਹੀ ਕਾਰਨ ਨੇ ਦੂਸਰਿਆਂ ਤੋਂ ਹੱਦ ਤੋਂ ਜ਼ਿਆਦਾ ਉਮੀਦ ਰੱਖਣਾ ਤੇ ਖੁਦ ਨੂੰ ਘੱਟ ਤੋਂ ਘੱਟ ਬਦਲ ਲੈਣ ਦੀ ਕੋਸ਼ਿਸ਼ ਕਰਨਾ ਸੱਚ ਦੀ ਖੁਆਇਸ਼ ਹੁੰਦੀ ਹੈ ਕਿ ਸਾਰੇ ਉਸ ਨੂੰ ਪਹਿਚਾਣਨ ਪਰ ਝੂਠ ਨੂੰ ਹਮੇਸ਼ਾ ਡਰ ਬਣਿਆ ਰਹਿੰਦਾ ਹੈ ਕਿ ਕਿਤੇ ਕੋਈ ਉਸ ਨੂੰ ਪਹਿਚਾਣ ਨਾ ਲਵੇ ਸ਼ਬਦ ਹੀ ਜ਼ਿੰਦਗੀ ਨੂੰ ਅਰਥ ਦੇ ਜਾਂਦੇ ਨੇ ਤੇ ਸ਼ਬਦ ਹੀ ਜ਼ਿੰਦਗੀ ਨੂੰ ਵਿਅਰਥ ਕਰ ਜਾਂਦੇ ਨੇ ਇਸ ਲਈ ਸ਼ਬਦਾਂ ਦੀ ਚੋਣ ਬਹੁਤ ਸੋਚ ਸਮਝ ਕੇ ਕਰੋ ਬڑے ਮਾਸੂਮ ਰਹਿਣ ਦੀ ਕੋਸ਼ਿਸ਼ ਕਰਦੇ ਆਂ ਅਸੀਂ ਪਰ ਇਹ ਜ਼ਿੰਦਗੀ ਤੇ ਸਮਾਂ ਹਰ ਦਿਨ ਸਮਝਦਾਰ ਬਣਾਉਂਦੇ ਜਾ ਰਹੇ ਨੇ ਫਰਕ ਇਸ ਗੱਲ ਨਾਲ ਨਹੀਂ ਪੈਂਦਾ ਕਿ ਅਸੀਂ ਕੀ ਕਰਦੇ ਆਂ ਫਰਕ ਇਸ ਗੱਲ ਨਾਲ ਬਹੁਤ ਪੈਂਦਾ ਹੈ ਕਿ ਅਸੀਂ ਜੋ ਕਰਦੇ ਆਂ ਉਹ ਕਿਉਂ ਕਰਦੇ ਆਂ ਮਿੱਠੀ ਜ਼ੁਬਾਨ ਵਧੀਆ ਆਤਮਾ ਵਧੀਆ ਵਰਤਾਓ ਤੇ ਵਧੀਆ ਲੋਕ ਹਮੇਸ਼ਾ ਸਨਮਾਨਤ ਹੁੰਦੇ ਨੇ ਮੌਕੇ ਤੇ ਚੜਦੇ ਸੂਰਜ ਵਿੱਚ ਬੜੀ ਸਮਾਨਤਾ ਹੈ देर ਕਰਨ ਵਾਲੇ ਅਕਸਰ ਹੀ ਗਵਾਹ ਬੈਠਦੇ ਨੇ ਚੰਗੇ ਵਰਤਾਅ ਦਾ ਵੇਸ਼ਕ ਕੋਈ ਮੁੱਲ ਨਹੀਂ ਹੁੰਦਾ ਪਰ ਇਹ ਲੱਖਾਂ ਦਿਲਾਂ ਨੂੰ ਖਰੇਤਣ ਦਾ ਦਮ ਰੱਖਦਾ ਹੈ ਗਹਿਰੀਆਂ ਗੱਲਾਂ ਨੂੰ ਸਮਝਣ ਲਈ ਗਹਿਰਾ ਹੋਣਾ ਜ਼ਰੂਰੀ ਹੈ ਤੇ ਗਹਿਰਾ ਉਹੀ ਹੁੰਦਾ ਹੈ ਜਿਸ ਨੇ ਗਹਿਰੀਆਂ ਸੱਟਾਂ ਖਾਧੀਆਂ ਹੋਣ ਬਿਕਲਪ ਬਹੁਤ ਮਿਲ ਜਾਣਗੇ ਰਸਤੇ ਤੋਂ ਪਟਕਾਉਣ ਲਈ ਪਰ ਸੰਕਲਪ ਇੱਕ ਹੀ ਕਾਫੀ ਹੈ ਮੰਜ਼ਲ ਤੱਕ ਪਹੁੰਚਣ ਲਈ ਇਨਸਾਨ ਨੂੰ ਸਿਰਫ ਦੋ ਮਹਾਨ ਆਤਾਂ ਦੀ ਲੋੜ ਹੁੰਦੀ ਹੈ ਹੋਰਾਂ ਦੀਆਂ ਗਲਤੀਆਂ ਨੂੰ ਅਣਦੇਖਾ ਕਰਨਾ ਤੇ ਆਪਣੇ ਅੰਦਰ ਦੀਆਂ ਚੰਗੀਆਂ ਈਆਂ ਨੂੰ ਲੈ ਕੇ ਆਉਣਾ ਇਹ ਮਾਇਨੇ ਨਹੀਂ ਰੱਖਦਾ ਕਿ ਤੁਸੀਂ ਸਰੀਰਕ ਪੱਖ ਤੋਂ ਕਿੰਨੇ ਮਜ਼ਬੂਤ ਹੋ ਪਰ ਇਹ ਬਹੁਤ ਮਾਇਨੇ ਰੱਖਦਾ ਹੈ ਕਿ ਤੁਸੀਂ ਮਾਨਸਿਕ ਪੱਖ ਤੋਂ ਕਿੰਨੇ ਮਜ਼ਬੂਤ ਹੋ ਮਿਹਨਤ ਉਹ ਸੁਨਹਿਰੀ ਚਾਬੀ ਹੈ ਜੋ ਬੰਦ ਭੁਵੇਖ ਦੇ ਦਰਵਾਜ਼ੇ ਨੂੰ ਵੀ ਖੋਲ ਦਿੰਦੀ ਹੈ ਇੱਕ ਦਿਨ ਨੀਂਦ ਖੁੱਲੇਗੀ ਤੇ ਅਹਿਸਾਸ ਹੋਵੇਗਾ ਕਿ ਅਸੀਂ ਉਹ ਸਭ ਨਹੀਂ ਕਰ ਸਕਦੇ ਜੋ ਅਸੀਂ ਕਰਨਾ ਚਾਹੁੰਦੇ ਸੀ ਇਸ ਲਈ ਅੱਜ ਹੀ ਸਮਾਂ ਜੋ ਵੀ ਕਰਨਾ ਹੈ ਕਰ ਦਿਓ ਇਹ ਮਾਇਨੇ ਨਹੀਂ ਰੱਖਦਾ ਕਿ ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ ਪਰ ਇਹ ਬਹੁਤ ਮਾਇਨੇ ਰੱਖਦਾ ਹੈ ਕਿ ਤੁਸੀਂ ਆਪਣੇ ਬਾਰੇ ਕੀ ਸੋਚਦੇ ਹੋ ਕੋਈ ਲਕਸ਼ ਸਾਡੇ ਸਾਹਸ ਤੋਂ ਵੱਡਾ ਨਹੀਂ ਹੁੰਦਾ ਹਾਰਦਾ ਉਹੀ ਹੁੰਦਾ ਜੋ ਕਦੇ ਲੜਦਾ ਹੀ ਨਹੀਂ ਲੋਕ ਸਮਾਂ ਹੋਰਾਂ ਨੂੰ ਸਮਝਾਉਣ ਵਿੱਚ ਲਗਾਉਂਦੇ ਨੇ ਜੇਕਰ ਉਹ ਉਸ ਦਾ ਸਮਾਂ ਵੀ ਖੁਦ ਨੂੰ ਸਮਝਾ ਲੈਣ ਤਾਂ ਜ਼ਿੰਦਗੀ ਵਿੱਚ ਉਹ ਬਹੁਤ ਅੱਗੇ ਚਲੇ ਜਾਣ ਜ਼ਿੰਦਗੀ ਵਿੱਚ ਕਦੇ ਵੀ ਕੋਈ ਅਹਿਮ ਫੈਸਲਾ ਲੈਣਾ ਪਵੇ ਤਾਂ ਹਮੇਸ਼ਾ ਦਿਲ ਦੀ ਸੁਣਿਓ ਬੇਸ਼ੱਕ ਇਹ ਲੈਫਟ ਸਾਈਡ ਤੇ ਹੁੰਦਾ ਪਰ ਇਸ ਦੇ ਫੈਸਲੇ ਹਮੇਸ਼ਾ ਰਾਈਟ ਹੁੰਦੇ ਨੇ ਜ਼ਿੰਦਗੀ ਵਿੱਚ ਕੁਝ ਵਧੀਆ ਕਰਨ ਲਈ ਸਿਰਫ ਇੱਕ ਇਨਸਾਨ ਦੀ ਲੋੜ ਹੁੰਦੀ ਹੈ ਉਹ ਕੋਈ ਹੋਰ ਨਹੀਂ ਉਸੀ ਖੁਦ ਹੂੰ ਚਿਰਾਗ ਕਿਸ ਨੂੰ ਆਪਣੀ ਮਜਬੂਰੀ ਬਿਆਨ ਕਰੇ ਹਵਾ ਵੀ ਜ਼ਰੂਰੀ ਹੈ ਤੇ ਡਰ ਵੀ ਉਸੇ ਤੋਂ ਹੀ ਹੈ ਜੇਕਰ ਤੁਸੀਂ ਉਸ ਵਕਤ ਮੁਸਕਰਾ ਰਹੇ ਹੋ ਜਦੋਂ ਤੁਸੀਂ ਪੂਰੀ ਤਰ੍ਹਾਂ ਟੁੱਟ ਚੁੱਕੇ ਹੋਵੋ ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਤੋੜ ਨਹੀਂ ਸਕਦੀ ਸਮਝਦਾਰ ਇਨਸਾਨ ਉਹ ਨਹੀਂ ਹੁੰਦਾ ਜੋ ਇੱਟ ਦਾ ਜਵਾਬ ਪੱਥਰ ਨਾਲ ਦੇਵੇ ਸਭ ਤੋਂ ਸਮਝਦਾਰ ਇਨਸਾਨ ਤਾਂ ਉਹ ਹੁੰਦਾ ਹੈ ਜਿਹੜਾ ਉਸ ਇੱਟ ਨਾਲ ਆਪਣਾ ਆਸ਼ਿਆਨਾ ਬਣਾ ਲਵੇ ਕੋਈ ਵੀ ਉਦੋਂ ਤੱਕ ਸਫਲ ਨਹੀਂ ਹੋ ਸਕਦਾ ਜਦੋਂ ਤੱਕ ਉਸ ਵਿੱਚ ਅਸਫਲ ਹੋਣ ਦਾ ਸਾਹਸ ਨਾ ਹੋਵੇ ਜ਼ਿੰਦਗੀ ਨੂੰ ਸਿਰਫ ਪਿੱਛੇ ਦੇਖ ਕੇ ਹੀ ਸਮਝਿਆ ਜਾ ਸਕਦਾ ਹੈ ਪਰ ਇਸ ਨੂੰ ਸਮਝਣ ਲਈ ਅੱਗੇ ਵੀ ਦੇਖਣਾ ਜ਼ਰੂਰੀ ਹੁੰਦਾ ਹੈ ਜੇਕਰ ਜ਼ਿੰਦਗੀ ਵਿੱਚ ਕਿਸੇ ਚੀਜ਼ ਤੋਂ ਡਰ ਲੱਗੇ ਤਾਂ ਉਸ ਨੂੰ ਆਪਣੇ ਉੱਪਰ ਹਾਵੀ ਨਾ ਹੋਣ ਦੇਣਾ ਬਲਕਿ ਉਸ ਤੇ ਹਮਲਾ ਕਰਕੇ ਉਸ ਨੂੰ ਖਤਮ ਕਰ ਦੇਣਾ ਸਫਲਤਾ ਦੀ ਖੁਸ਼ੀ ਮਨਾਉਣਾ ਬਹੁਤ ਵਧੀਆ ਗੱਲ ਐ ਪਰ ਉਸ ਤੋਂ ਵਧੀਆ ਗੱਲ ਐ ਆਪਣੀਆਂ ਅਸਫਲਤਾਵਾਂ ਤੋਂ ਸਿੱਖਣਾ ਕੋਈ ਤਾਰੀਫ਼ ਕਰੇ ਜਾਂ ਨਾ ਤੁਸੀਂ ਚੰਗੇ ਕੰਮ ਕਰਦੇ ਜਾਓ ਯਾਦ ਰੱਖਿਓ ਸੂਰਜ ਫਿਰ ਵੀ ਚੜਦਾ ਐ ਭਾਵੇਂ ਸਾਰੀ ਦੁਨੀਆ ਸੁੱਤੀ ਪਈ ਹੋਵੇ ਅਸੀਂ ਆਪਣੀਆਂ ਗਲਤੀਆਂ ਤੇ ਬਹੁਤ ਵਧੀਆ ਵਕੀਲ ਬਣ ਜਾਂਦੇ ਹਾਂ ਤੇ ਹੋਰਾਂ ਦੀਆਂ ਗਲਤੀਆਂ ਤੇ ਬਹੁਤ ਵਧੀਆ ਜੱਜ ਲੋਕ ਸਕੂਨ ਦੀ ਭਾਲ ਵਿੱਚ ਦੁਨੀਆ ਪਰ ਘੁੰਮ ਲੈਂਦੇ ਨੇ ਪਰ ਉਹਨਾਂ ਨੂੰ ਕੌਣ ਸਮਝਾਵੇ ਕਿ ਸਕੂਨ ਦਾ ਅਸਲੀ ਖਜ਼ਾਨਾ ਤਾਂ ਉਹਨਾਂ ਦੇ ਅੰਦਰ ਹੀ ਹੈ ਮੈਦਾਨ ਵਿੱਚ ਹਾਰਿਆ ਹੋਇਆ ਇਨਸਾਨ ਤਾਂ ਕਦੇ ਨਾ ਕਦੇ ਜਿੱਤ ਹੀ ਜਾਂਦਾ ਹੈ ਪਰ ਮਨ ਤੋਂ ਹਾਰਿਆ ਇਨਸਾਨ ਕਦੇ ਜਿੱਤ ਨਹੀਂ ਸਕਦਾ ਜੇਕਰ ਕੋਈ ਪ੍ਰੇਸ਼ਾਨੀ ਵਿੱਚ ਤੁਹਾਡੇ ਕੋਲੋਂ ਸਲਾਹ ਮੰਗੇ ਤਾਂ ਸਲਾਹ ਦੇ ਨਾਲ ਨਾਲ ਸਾਥ ਵੀ ਦੇ ਦਿਓ ਕਿਉਂਕਿ ਸਲਾਹ ਤਾਂ ਗਲਤ ਹੋ ਸਕਦੀ ਹੈ ਪਰ ਸਾਥ ਨੇ ਕਿਸੇ ਨੂੰ ਆਪਣੀ ਕਮਜ਼ੋਰੀ ਦੱਸ ਕੇ ਆਪਣੀ ਜ਼ਿੰਦਗੀ ਦਾ ਤਮਾਸ਼ਾ ਅਸੀਂ ਖੁਦ ਬਣਾਉਂਦੇ ਆਂ ਨਾ ਕਿ ਲੋਕ ਫੂਕ ਮਾਰ ਕੇ ਦੀਵੇ ਨੂੰ ਤਾਂ ਬੁਝਾਇਆ ਜਾ ਸਕਦਾ ਹੈ ਪਰ ਅਰਗਵਤੀ ਨੂੰ ਨਹੀਂ ਕਿਉਂਕਿ ਜਿਹੜਾ ਖੁਸ਼ਬੂ ਦਿੰਦਾ ਹੈ ਉਸ ਨੂੰ ਕੋਈ ਬੁਝਾ ਨਹੀਂ ਸਕਦਾ ਕੰਡਿਆਂ ਤੇ ਚੱਲਣ ਵਾਲੇ ਆਪਣੀ ਮੰਜ਼ਿਲ ਤੇ ਛੇਤੀ ਪਹੁੰਚ ਜਾਂਦੇ ਨੇ ਕਿਉਂਕਿ ਕੰਡੇ ਉਹਨਾਂ ਦੇ ਪੈਰਾਂ ਦੀ ਰਫ਼ਤਾਰ ਤੇਜ਼ ਕਰ ਦਿੰਦੇ ਨੇ ਜ਼ਿੰਦਗੀ ਬਦਲਣ ਲਈ ਵਕਤ ਸਭ ਨੂੰ ਮਿਲਦਾ ਹੈ ਪਰ ਬਖਤਬਦਨ ਲਈ ਜ਼ਿੰਦਗੀ ਦੁਆਰਾ ਨਹੀਂ ਮਿਲਦੀ ਜਿੰਨਾ ਉੱਤੇ ਜ਼ਿੰਮੇਵਾਰੀਆਂ ਦਾ ਬੋਝ ਹੁੰਦਾ ਹੈ ਉਹਨਾਂ ਕੋਲ ਰੁੱਸਣ ਤੇ ਟੁੱਟਣ ਦਾ ਵਕਤ ਨਹੀਂ ਹੁੰਦਾ ਭੀੜ ਵਿੱਚ ਗਵਾਚਣ ਨਾਲੋਂ ਚੰਗਾ ਹੈ ਇਕਾਂਤ ਵਿੱਚ ਗਵਾਚ ਜਾਓ ਕਾਇਨਾਤ ਦੀ ਸਭ ਤੋਂ ਖੂਬਸੂਰਤ ਸ਼ੈ ਅਹਿਸਾਸ ਹੁੰਦਾ ਹੈ ਜਿਹੜਾ ਹਰ ਕਿਸੇ ਕੋਲ ਨਹੀਂ ਹੁੰਦਾ ਕਿੰਨਾ ਵੀ ਘੁੱਟ ਕੇ ਫੜ ਲਓ ਇਹ ਫਿਸਲਦਾ ਜ਼ਰੂਰ ਹੈ ਇਹ ਵਕਤ ਹੈ ਜਨਾਬ ਇਹ ਬਦਲਦਾ ਜ਼ਰੂਰ ਹੈ ਧੰਨ ਬਾਬਾ ਦੀਪ ਸਿੰਘ ਜੀ ਧੰਨ ਬਾਬਾ ਦੀਪ ਸਿੰਘ ਜੀ